4 ਕੁ ਵਜੇ ਨਾ ਤਿੰਨ ਬੰਦੇ ਆਏ ਸੀ, ਮੂੰਹ ਬੰਨੇ ਸੀ ਉਹਨਾਂ ਨੇ।
ਅੱਛਾ।
ਤੇ ਮੋਟਰਸਾਈਕਲ ਤੇ ਆਏ ਤੇ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀ। ਉਹਨਾਂ ਨੇ ਇੱਥੇ ਕੋਸ਼ਿਸ਼ ਕੀਤੀ ਲੁੱਟ ਖੋਹ ਕਰਨ ਦੀ।
ਆ ਗਏ ਸੀ?
ਤਿੰਨੇ ਅੰਦਰ ਆ ਗਏ ਸੀ। ਇੱਕ ਨੇ ਤਾਂ ਜੀ ਕਾਊਂਟਰ ਤੇ ਚੜ੍ਹਨ ਦੀ ਕੋਸ਼ਿਸ਼ ਵੀ ਕੀਤੀ।
ਅੱਛਾ, ਕਾਊਂਟਰ ਤੇ ਚੜ੍ਹਨ ਦੀ।
ਕਾਊਂਟਰ ਚੜ੍ਹਨ ਦੇ ਚਾਰ ਪੰਜ fire ਕੀਤੇ ਉਹਨਾਂ ਨੇ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਸਾਰੇ ਵੱਡੇ ਸਵਾਲ ਖੜੇ ਹੋ ਗਏ ਹਨ। ਇੱਕ ਵਾਰ ਫਿਰ ਤੋਂ ਇਹ ਸਵਾਲ ਖੜੇ ਹੋਏ ਹਨ ਕਿ ਜਿਹੜੇ ਪਿਸਤੌਲ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਆ, ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਕੋਲੋਂ ਪੈਸੇ ਖੋਹੰਦੇ ਆ, ਉਹਨਾਂ ਕੋਲੋਂ ਦੇ ਕੀਮਤੀ ਸਮਾਨ ਖੋਹੰਦੇ ਆ, ਉਹਨਾਂ ਦੇ ਹੌਸਲੇ ਬੁਲੰਦ ਕਿਉਂ ਹਨ? ਕਿੱਥੇ ਹੈ ਪ੍ਰਸ਼ਾਸਨ? ਇਹ ਸਵਾਲ ਇੱਕ ਵਾਰ ਫਿਰ ਤੋਂ ਖੜੇ ਹੋ ਗਏ ਹਨ ਕਿ ਪ੍ਰਸ਼ਾਸਨ ਵੱਲੋਂ ਫਲੈਗ ਮਾਰਚ ਤਾਂ ਕੱਢੇ ਜਾਂਦੇ, ਲੇਕਿਨ ਜਿਹੜੇ ਮਾੜੇ ਅਨਸਰ ਆ, ਅਸਲੇ ਲੈ ਕੇ ਫਿਰਦੇ, ਇਹਨਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਆ? ਇਹਨਾਂ ਨੂੰ ਕਿਸੇ ਦਾ ਖੌਫ ਕਿਉਂ ਨਹੀਂ ਹੈ? ਇਹ ਵਾਰਦਾਤ ਕਰਨ ਲੱਗੇ ਡਰਦੇ ਕਿਉਂ ਨਹੀਂ ਆ? ਮਾਮਲਾ ਸਾਹਲੋਂ ਤੋਂ ਸਾਹਮਣੇ ਆ ਰਿਹਾ, ਜਿੱਥੇ ਸਾਹਲੋਂ ਇੱਕ ਵਾਰ ਫਿਰ ਤੋਂ ਸਹਿਮ ਦੇ ਮਾਹੌਲ ਵਿੱਚ ਹੈ ਕਿ international Western Union transfer ਦੀ ਦੁਕਾਨ ਜਿਹੜੀ ਸਾਹਲੋਂ ਮੇਨ ਬਾਜ਼ਾਰ ਵਿੱਚ ਹੈ, ਉਹੀ ਦੁਕਾਨ ਹੈ ਜਿਸ ਦੀ ਵੀਡੀਓ ਪਿਛਲੇ ਸਾਲ ਵੀ ਅਸੀਂ ਤੁਹਾਨੂੰ ਦਿਖਾਈ ਸੀਗੀ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਸੀ। ਕੰਧ ਪਾੜ ਕੇ ਚੋਰ ਦੁਕਾਨ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਅੱਜ ਵੱਡਾ ਵਾਕਿਆ ਹੋਇਆ। ਅੱਜ ਸਾਹਲੋਂ ਵਿਖੇ 4:02 ਤੇ ਤਾੜ-ਤਾੜ ਗੋਲੀਆਂ ਚੱਲੀਆਂ ਨੇ, 4 ਤੋਂ 5 ਗੋਲੀਆਂ ਚਲਾਈਆਂ ਗਈਆਂ। ਦੱਸ ਦਈਏ ਕਿ ਕੇਕੇ ਜਿਹੜੀ Western Union ਦੁਕਾਨ ਹੈ, ਪ੍ਰਦੀਪ ਜੋ ਕਿ ਮੂਸਾਪੁਰ ਦੇ ਰਹਿਣ ਵਾਲੇ ਆ, ਜੋ ਕਿ ਸਾਹਲੋਂ ਵਿਖੇ ਆਪਣੀ Western Union ਦੁਕਾਨ ਚਲਾਉਂਦੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਤੇ ਜੋ ਸੀਸੀਟੀਵੀ ਫੁਟੇਜ ਬੋਲਦੀ ਹੈ, ਫੁਟੇਜ ਤਸਵੀਰਾਂ ਸਾਹਮਣੇ ਆਉਂਦੀ ਆ ਕਿ 4:02 ਦੇ ਆਸ-ਪਾਸ ਤਿੰਨ ਨੌਜਵਾਨ, ਜਿਨ੍ਹਾਂ ਦੀ 22 ਸਾਲ ਉਮਰ ਦੱਸੀ ਜਾਂਦੀ ਹੈ, 20-22 ਸਾਲ, ਅਣਪਛਾਤੇ ਨੌਜਵਾਨ ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸਨ, ਦੁਕਾਨ ਦੇ ਅੰਦਰ ਦਾਖਲ ਹੁੰਦੇ ਆ। ਦਾਖਲ ਹੁੰਦੇ ਸਾਰੇ ਹੀ ਰੈਕ ਨੂੰ ਸਲਾਈਡ ਕਰਕੇ fire ਕੱਢਦੇ ਆ। ਔਰ ਵੱਡੀ ਗੱਲ ਇੱਥੇ ਇਹ ਆ ਕਿ ਜਿਹੜੇ ਦੁਕਾਨਦਾਰ ਆ, ਉਹਦੀ ਸੂਝ-ਬੂਝ, ਉਹਦੀ ਸਮਝਦਾਰੀ ਦੇ ਨਾਲ ਉਸ ਦੀ ਜਾਨ ਵੀ ਬਚ ਗਈ ਤੇ ਉਸ ਦੇ ਲੱਖਾਂ ਰੁਪਏ ਵੀ ਬਚ ਗਏ। ਦੁਕਾਨਦਾਰ ਡਰਦੇ ਨਹੀਂ। ਦੁਕਾਨਦਾਰ ਦੇ ਕਹਿਣ ਦੇ ਮੁਤਾਬਕ ਦੁਕਾਨਦਾਰ ਭਾਂਪ ਲੈਂਦੇ ਆ ਕਿ ਜਿਹੜੀ ਪਿਸਟਲ ਹੈ, ਇਹ ਖਿਡੌਣਾ ਪਿਸਟਲ ਹੈ, ਨਕਲੀ ਪਿਸਟਲ ਹੈ, ਪਟਾਕਿਆਂ ਵਾਲੀ ਪਿਸਟਲ ਹੈ, ਜਿੱਚੋਂ ਅੱਗ ਤਾਂ ਨਿਕਲ ਰਹੀ ਹੈ ਲੇਕਿਨ ਇਹ ਪਿਸਟਲ ਅਸਲੀ ਨਹੀਂ ਹੈ। ਦੁਕਾਨਦਾਰ ਦਲੇਰੀ ਦਿਖਾਉਂਦਾ ਹੈ। ਦੁਕਾਨਦਾਰ ਤਿੰਨਾਂ ਜਿਹੜੇ ਇਹ ਲੁਟੇਰੇ ਆਏ ਸਨ, ਉਹਨਾਂ ਨੂੰ ਟੁੱਟ ਕੇ ਪੈ ਜਾਂਦਾ ਹੈ। ਹਾਲਾਂਕਿ ਤਿੰਨਾਂ ਚੋਂ ਇੱਕ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਕਾਊਂਟਰ ਤੇ ਚੜ੍ਹ ਕੇ ਦੁਕਾਨ ਦੇ ਅੰਦਰ ਦਾਖਲ ਹੋ ਜਾਵੇ ਅਤੇ ਪੈਸਿਆਂ ਦੀ ਲੁੱਟ ਕੀਤੀ ਜਾਵੇ, ਲੇਕਿਨ ਦੁਕਾਨਦਾਰ ਡਰਦਾ ਨਹੀਂ। ਦੁਕਾਨਦਾਰ ਉਹਨਾਂ ਨੂੰ ਅੱਗਿਓਂ ਟੁੱਟ ਕੇ ਪੈ ਜਾਂਦਾ ਹੈ ਅਤੇ ਆਪਣੀ ਸਮਝਦਾਰੀ ਦੇ ਨਾਲ ਹੂਟਰ ਵੀ ਵਜਾ ਦਿੰਦਾ। ਦੁਕਾਨ ਦੇ ਅੰਦਰ ਇੱਕ ਬਜ਼ੁਰਗ ਮੌਜੂਦ ਹੁੰਦਾ ਹੈ, ਜਦੋਂ ਹੂਟਰ ਵੱਜਦਾ, ਰੌਲਾ ਪਾ ਦਿੰਦਾ ਹੈ ਕਿ ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ ਆ ਗਈ। ਔਰ ਅੱਜ ਪਹਿਲੀ ਵਾਰ ਬੱਤੀ ਗਈ ਹੋਈ ਦਾ ਫਾਇਦਾ ਵੀ ਹੋਇਆ ਆਲੇ ਦੁਆਲੇ ਜਿੰਨੇ ਦੁਕਾਨਦਾਰ ਸੀ, ਦੁਕਾਨਾਂ ਦੇ ਬਾਹਰ ਬੈਠੇ ਸੀਗੇ ਔਰ ਜਦ ਹੂਟਰ ਵੱਜਦਾ ਹੈ, ਉਹ ਦੁਕਾਨ ਦੇ ਵੱਲ ਦੌੜਦੇ ਆ ਕਿ ਸਾਇਰਨ ਵੱਜਾ ਹੈ, ਕੋਈ ਪ੍ਰੋਬਲਮ ਹੈ। ਬੱਤੀ ਗਈ ਹੋਈ ਸੀ। ਦੁਕਾਨਦਾਰਾਂ ਦਾ ਕਹਿਣਾ ਸੀ ਕਿ ਅਸੀਂ ਦੁਕਾਨ ਦੇ ਬਾਹਰ ਬੈਠੇ ਸੀ, ਉਹ ਦੁਕਾਨ ਵੱਲ ਭੱਜਦੇ ਆ ਤੇ ਚੋਰ ਦੁਕਾਨ ਚੋਂ ਬਾਹਰ ਭੱਜਦੇ ਆ। ਇੱਧਰ ਦੁਕਾਨਦਾਰ ਦੇ ਕਹਿਣ ਦੇ ਮੁਤਾਬਕ ਤਿੰਨ ਚੋਰ ਸੀਗੇ ਜਿਨ੍ਹਾਂ ਦੀ ਉਮਰ 20-22 ਸਾਲ ਦੱਸੀ ਜਾ ਰਹੀ ਹੈ। ਉਹ ਮੋਟਰਸਾਈਕਲ ਤੇ ਕਿਹਾ ਜਾ ਰਿਹਾ ਕਿ ਨੰਬਰ ਪਲੇਟ ਨਹੀਂ ਸੀ, ਮੂੰਹ ਢੱਕੇ ਹੋਏ ਸੀਗੇ। ਉਹ ਮੋਟਰਸਾਈਕਲ ਤੇ ਬਹਿ ਕੇ ਹੇੜੀਆਂ ਤੱਕ ਜਾਂਦੇ ਆ। ਦੁਕਾਨਦਾਰਾਂ ਦਾ ਕਹਿਣਾ ਕਿ ਉਹਨਾਂ ਨੇ ਪਿੱਛਾ ਤੱਕ ਕੀਤਾ ਹੈ ਔਰ ਉਹਨਾਂ ਨੇ ਕਿਹਾ ਅਸੀਂ ਹੇੜੀਆਂ ਤੱਕ ਪਿੱਛਾ ਕੀਤਾ ਹੈ, ਲੇਕਿਨ ਉਸ ਤੋਂ ਬਾਅਦ ਉਹ ਕਿੱਧਰ ਗਏ ਸਾਨੂੰ ਨਹੀਂ ਪਤਾ ਲੱਗਾ। ਜਿਹੜੇ ਦੁਕਾਨਦਾਰ ਮਗਰ ਭੱਜੇ ਸੀ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਉਹਨਾਂ ਦੇ ਮਨ ਵਿੱਚ ਇਹ ਗੱਲ ਸੀਗੀ ਕਿ ਜਿਹੜੇ ਲੁਟੇਰੇ ਆਏ ਸਨ, ਜਿਨ੍ਹਾਂ ਕੋਲ ਪਿਸਟਲ ਹੈ, ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ, ਇਹਨਾਂ ਕੋਲ ਪਿਸਟਲ ਹੈ, ਜੇ ਅਸੀਂ ਇਹਨਾਂ ਨੂੰ ਦਬੋਚਣ ਦੀ ਕੋਸ਼ਿਸ਼ ਕੀਤੀ ਕਿਤੇ ਸਾਡੇ ਗੋਲੀ ਨਾ ਮਾਰ ਦੇਣ। ਉਹ ਕਹਿੰਦੇ ਜੇ ਕਿਤੇ ਸਾਨੂੰ ਪਹਿਲਾਂ ਪਤਾ ਹੁੰਦਾ ਕਿ ਇਹ ਜਿਹੜੀ ਪਿਸਟਲ ਇਹਨਾਂ ਕੋਲ ਹੈ, ਜਿਹੜੀ ਗਨ ਇਹਨਾਂ ਕੋਲ ਹੈ, ਨਕਲੀ ਹੈ, ਤਾਂ ਕਹਿੰਦੇ ਅਸੀਂ ਦਬੋਚ ਲੈਣੇ ਸੀ, ਅਸੀਂ ਛੱਡਣੇ ਨਹੀਂ ਸੀ। ਉਹ ਕਹਿੰਦੇ ਅਸੀਂ ਪਿੱਛਾ ਕਰਦੇ ਰਹਿ ਗਏ, ਲੇਕਿਨ ਬੱਤੀ ਗਈ ਦਾ ਪਹਿਲੀ ਵਾਰ ਫਾਇਦਾ ਹੋਇਆ ਕਿਉਂਕਿ ਦੁਕਾਨਦਾਰ ਹੂਟਰ ਵਜਾਉਂਦਾ ਤੇ ਜਿਹੜੇ ਬਾਕੀ ਦੁਕਾਨਦਾਰ ਬਾਹਰ ਬੈਠੇ ਸੀ ਉਹ Western Union ਦੁਕਾਨ ਵੱਲ ਭੱਜਦੇ ਆ। ਪਰ ਪ੍ਰਦੀਪ ਜਿਹੜੇ ਕਿ ਮੂਸਾਪੁਰ ਦੇ ਰਹਿਣ ਵਾਲੇ ਆ, Western Union ਦੁਕਾਨ ਚਲਾਉਂਦੇ, ਉਹ ਕਹਿੰਦੇ ਕਿ ਇਹ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ, ਜਿਹੜੇ ਇਹ ਮਾੜੇ ਅਨਸਰ ਨੇ ਦਬਕਾ ਮਾਰਦੇ ਕਿ ਜੋ ਹੈਗਾ ਕੱਢਦੇ, ਪਰ ਉਹ ਕਹਿੰਦੇ ਕਿ ਜਿੱਦਾਂ ਹੀ ਉਹ ਰੈਕ ਨੂੰ ਸਲਾਈਡ ਕਰਦੇ ਗੰਨ ਦੇ, ਉਹ ਭਾਪ ਲੈਂਦੇ ਆ ਕਿ ਪਿਸਟਲ ਨਕਲੀ ਹੈ। ਹਾਲਾਂਕਿ ਤੁਸੀਂ ਤਸਵੀਰਾਂ ਰਾਹੀਂ ਦੇਖੋਗੇ ਕਿ ਤਾਬੜਤੋੜ ਗੋਲੀਆਂ ਚੱਲਦੀਆਂ, ਠਾ ਠਾ ਹੁੰਦੀ ਆ ਮਿੰਟ ਦੇ ਅੰਦਰ ਹੀ ਔਰ ਅੱਗ ਵੀ ਨਿਕਲਦੀ ਹੈ, ਲੇਕਿਨ ਦੁਕਾਨਦਾਰ ਦਾ ਕਹਿਣਾ ਕਿ ਉਹ ਭਾਪ ਲੈਂਦੇ ਆ ਕਿ ਪਿਸਟਲ ਨਕਲੀ ਹੈ ਤੇ ਉਹ ਟੁੱਟ ਕੇ ਪੈ ਜਾਂਦੇ, ਦਲੇਰੀ ਦਿਖਾਉਂਦੇ ਆ, ਉਹ ਵੀ ਆਪਣੇ ਵੱਲੋਂ ਥੱਪੜ ਮਾਰਨ ਦੀ ਕੋਸ਼ਿਸ਼ ਕਰਦੇ ਆ। ਤਿੰਨਾਂ ਚੋਂ ਇੱਕ ਜਿਹੜਾ ਲੁਟੇਰਾ ਆ ਉਹ ਦੁਕਾਨ ਦੇ ਕਾਊਂਟਰ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦਾ, ਲੇਕਿਨ ਦੁਕਾਨਦਾਰ ਦੇ ਹੌਸਲੇ ਅੱਗੇ ਉਹਦੀ ਇੱਕ ਵੀ ਨਹੀਂ ਟਿਕਦੀ ਔਰ ਹੂਟਰ ਵੱਜਣ ਤੋਂ ਬਾਅਦ ਦੁਕਾਨਦਾਰ ਦੀ ਸਮਝਦਾਰੀ ਦੇ ਨਾਲ ਉਹ ਹੂਟਰ ਵਜਾ ਦਿੰਦੇ ਆ। ਇੱਥੋਂ ਇਹ ਵੀ ਸਿੱਖਣਾ ਚਾਹੀਦਾ ਜਿਹੜੇ ਹੋਰ ਦੁਕਾਨਦਾਰ ਆ ਜਿਨ੍ਹਾਂ ਨੂੰ ਡਰ ਲੱਗਦਾ ਕਿ ਯਾਰ ਕਿਤੇ ਲੁਟੇਰੇ ਕੱਲ੍ਹ ਨੂੰ ਸਾਡੀ ਦੁਕਾਨ ਦੇ ਅੰਦਰ ਆ ਕੇ ਲੁੱਟ ਨਾ ਮਚਾ ਦੇਣ, ਉਹ ਵੀ ਆਪਣੇ ਹੂਟਰ ਲਵਾ ਕੇ ਰੱਖਣ। ਉਹ ਹੂਟਰ ਬਚਾ ਦਿੰਦਾ ਤੇ ਦੁਕਾਨ ਦੇ ਅੰਦਰ ਜਿਹੜਾ ਬਜ਼ੁਰਗ ਬੈਠਾ ਹੈ ਉਹ ਰੌਲਾ ਪਾ ਦਿੰਦਾ ਕਿ ਪੁਲਿਸ ਆ ਗਈ, ਪੁਲਿਸ ਆ ਗਈ, ਤੇ ਡਰੇ ਹੋਏ ਘਬਰਾਏ ਹੋਏ ਚੋਰ ਜਦੋਂ ਸਾਇਰਨ ਸੁਣਦੇ ਆ ਫਿਰ ਉਹ ਬਾਹਰ ਨੂੰ ਭੱਜਦੇ ਆ, ਦੁਕਾਨਦਾਰ ਹੇੜੀਆਂ ਤੱਕ ਮਗਰ ਜਾਂਦੇ ਆ, ਲੇਕਿਨ ਇਹ ਚੋਰ ਹੱਥ ਨਹੀਂ ਆਉਂਦੇ। ਇਹਨਾਂ ਦੀ ਆਇਡੈਂਟੀਟੀ ਸਾਹਮਣੇ ਆਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਦਾ ਹੌਸਲਾ ਇੰਨਾ ਬੁਲੰਦ ਕਿਵੇਂ ਆ, ਇਹਨਾਂ ਦੇ ਪਿੱਛੇ ਕੌਣ ਹੈ, ਕਿਵੇਂ ਇਹ ਰੈਕੀ ਕਰਦੇ, ਕਿਵੇਂ ਘੋਖ ਕਰਦੇ, ਕਿਵੇਂ ਦੁਕਾਨਦਾਰ ਨੂੰ ਆਪਣਾ ਨਿਸ਼ਾਨਾ ਬਣਾਉਂਦੇ, ਬਹੁਤ ਵੱਡਾ ਸਵਾਲ ਹੈ। ਕਿਉਂਕਿ ਇੱਥੇ ਜੇ ਦੁਕਾਨਦਾਰ ਘਬਰਾ ਜਾਂਦਾ ਤਾਂ ਇਹਨਾਂ ਨੇ ਲੱਖਾਂ ਰੁਪਏ ਇੱਥੋਂ ਲੈ ਕੇ ਭੱਜ ਜਾਣਾ ਸੀ ਔਰ ਰੱਬ ਨਾ ਕਰੇ ਜੇ ਇਹਨਾਂ ਕੋਲ ਅਸਲੀ ਪਿਸਟਲ ਹੁੰਦਾ, ਕਿਤੇ ਗੋਲੀ ਸਿੱਧੀ ਚਲਾ ਦਿੰਦੇ ਤਾਂ 302 ਦਾ ਮਾਮਲਾ ਬਣ ਜਾਣਾ ਸੀ, ਕਿਸੇ ਦੇ ਘਰ ਨੇ ਉੱਜੜ ਜਾਣਾ ਸੀ। ਇਹ ਬਹੁਤ ਵੱਡੇ ਸਵਾਲ ਨੇ ਕਿ ਇਹਨਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਐਡੇ ਹੌਸਲੇ ਬੁਲੰਦ ਕਿਉਂ ਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਣੇ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਦਿਨ ਦਿਹਾੜੇ ਚਿੱਟੇ ਦਿਨ ਐਦਾਂ ਮੇਨ ਭਰੇ ਬਾਜ਼ਾਰ 'ਚ ਜੇ ਜਿਹੜੇ ਲੁਟੇਰੇ ਆ, ਮਾੜੇ ਅਨਸਰ ਆ, ਵਾਰਦਾਤ ਕਰਨ ਤੋਂ ਨਹੀਂ ਡਰਦੇ, ਤਾਂ ਇਹਨਾਂ ਦੇ ਮਨਾਂ ਅੰਦਰ ਪੁਲਿਸ ਦਾ ਖੌਫ ਕਿੱਥੇ ਆ? ਇਹ ਬਹੁਤ ਸਾਰੇ ਸਵਾਲ ਹਨ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਆ ਤੁਹਾਡਾ ਭਾਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਅੱਛਾ, ਇਹ ਕੀ ਗੱਲਬਾਤ ਕੀ ਹੋਈ ਆ?
ਇਹ 4 ਕੁ ਵਜੇ ਨਾ ਤਿੰਨ ਬੰਦੇ ਆਏ ਜੀ, ਮੂੰਹ ਬੰਨੇ ਸੀ ਉਹਨਾਂ ਨੇ।
ਅੱਛਾ।
ਤੇ ਮੋਟਰਸਾਈਕਲ ਤੇ ਆਏ ਤੇ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀ। ਉਹਨਾਂ ਨੇ ਇੱਥੇ ਕੋਸ਼ਿਸ਼ ਕੀਤੀ ਲੁੱਟ ਖੋਹ ਕਰਨ ਦੀ। ਉਹਨਾਂ ਅੰਦਰ ਆਉਣ ਦੀ ਕੋਸ਼ਿਸ਼ ਕੀਤੀ, ਪਰ ਥੋੜ੍ਹਾ ਬਚਾਅ ਹੋ ਗਿਆ। ਫਿਰ ਮੈਂ ਹੂਟਰ ਲਾਇਆ ਸੀ ਇੱਥੇ। ਮੇਰੇ ਨਾਲ ਦੇ ਗੁਆਂਢੀ ਹੋਰ ਦੁਕਾਨਦਾਰ ਸਾਰੇ ਇਕੱਠੇ ਹੋ ਗਏ ਤਾਂ ਉਹ ਡਰਦੇ ਫਿਰ ਭੱਜ ਗਏ ਜੀ।
ਅੱਛਾ। ਨਹੀਂ, ਉਹ ਜਿਹੜੇ ਆਏ ਸੀ ਤਿੰਨੇ ਹੀ ਅੰਦਰ ਆ ਗਏ ਸੀਗੇ?
ਤਿੰਨੇ ਅੰਦਰ ਆ ਗਏ ਸੀ। ਇੱਕ ਨੇ ਤਾਂ ਜੀ ਕਾਊਂਟਰ 'ਤੇ ਚੜ੍ਹਨ ਦੀ ਕੋਸ਼ਿਸ਼ ਵੀ ਕੀਤੀ।
ਅੱਛਾ, ਕਾਊਂਟਰ 'ਤੇ ਚੜ੍ਹਨ ਦੀ।
ਹਾਂ, ਕਾਊਂਟਰ 'ਤੇ ਚੜ੍ਹਨ ਦੇ ਚਾਰ ਪੰਜ fire ਕੀਤੇ ਉਹਨਾਂ ਨੇ, ਪਰ ਉਹ ਹਾਂਜੀ, ਇੱਥੇ ਅੰਦਰੇ ਜੀ, ਅੰਦਰੇ।
ਤੇ 4-5 fire ਇੱਥੇ ਕੀਤੇ ਜਾਂ ਬਾਹਰ ਕੀਤੇ? ਅੱਛਾ।
ਅੰਦਰੇ fire ਕੀਤੇ ਅਤੇ ਉਹ ਪਿਸਟਲ ਜਾਣੀ ਨਕਲੀ ਸੀ ਕਰਕੇ ਮੈਂ ਪਤਾ ਲੱਗ ਗਿਆ ਮੈਨੂੰ ਵੀ ਪਿਸਟਲ ਨਕਲੀ ਆ।
ਮਤਲਬ ਤੁਸੀਂ ਜਾਂਚ ਗਏ ਕਿ ਇਹ ਪਿਸਟਲ ਨਕਲੀ ਹੋਈ ਆ?
ਹਾਂਜੀ, ਨਕਲੀ ਹੀ ਸੀ। ਅਤੇ ਉਸ ਕਰਕੇ ਫਿਰ ਉਹਨਾਂ ਨੂੰ ਉਹਨੂੰ ਚੜ੍ਹਨ ਨਹੀਂ ਦਿੱਤਾ, ਮੈਂ ਉਹਨੂੰ ਦੋ ਵਾਰ ਧੱਕਾ ਮਾਰਿਆ।
ਅੱਛਾ। ਹੂੰ।
ਅਤੇ ਉਹ ਫਿਰ ਜਦੋਂ ਹੂਟਰ ਵੱਜਿਆ ਤਾਂ ਆਲੇ ਦੁਆਲੇ ਦੁਕਾਨਾਂ ਵਾਲਿਆਂ ਨੂੰ ਪਤਾ ਸੀ ਵੀ ਹੂਟਰ ਹੈ ਇਹਦੇ ਕੋਲ। ਉਹ ਫਿਰ ਇਕੱਠੇ, ਹਾਂਜੀ, ਹੂਟਰ ਲਵਾਇਆ ਜੀ।
ਅੱਛਾ, ਤੁਸੀਂ ਹੂਟਰ ਲਵਾਇਆ ਹੋਇਆ ਆ? ਅੱਛਾ।
ਹਾਂਜੀ, ਹੂਟਰ ਜਦ ਵੱਜਿਆ ਤਾਂ ਨਾਲ ਦੇ ਗੁਆਂਢੀ ਹੋਰ ਸਾਰੇ ਇਕੱਠੇ ਹੋ ਗਏ ਅਤੇ ਉਹ ਡਰਦੇ ਫਿਰ ਭੱਜ ਗਏ ਜੀ।
ਹੂੰ। ਅਤੇ ਉਸ ਤੋਂ ਬਾਅਦ ਵਿੱਚ ਫਿਰ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਜੀ ਪੁਲਿਸ ਪ੍ਰਸ਼ਾਸਨ ਆ ਗਿਆ ਸੀ, ਉਹਨਾਂ ਰਿਪੋਰਟ ਲਿਖ ਕੇ ਲੈ ਗਏ ਜੀ।
ਅੱਛਾ।
ਅਤੇ ਮੈਡਮ ਹੁਣੀ ਨਾਲ ਸੀਗੇ, ਉਹਨਾਂ ਨੇ ਅੱਗੇ ਆਪਣੇ ਸਟਾਫ ਨੂੰ ਅੱਗੇ।
ਅਤੇ ਉਹਨਾਂ ਨੇ ਕੋਈ ਆਉਂਦਿਆਂ ਨੇ ਕੀ ਮੰਗ ਮੁੰਗ ਕੋਈ ਤਾਂ ਨਹੀਂ ਕੀਤੀ ਜਾਂ ਕੀ ਕਿਹਾ ਕੁਛ ਤੁਹਾਨੂੰ?
ਨਹੀਂ, ਉਹਨਾਂ ਨੇ ਜੀ ਮੰਗ, ਉਹਨਾਂ ਨੇ ਤਾਂ ਆਏ ਤਾਂ ਜਦੋਂ ਉਹਨਾਂ ਨੇ ਕਿਹਾ ਚੱਲ ਅੰਦਰ ਅੰਦਰ ਵੜ ਜਾ ਵੀ।
ਹੂੰ।
ਉਹ ਇੱਕ ਬੰਦਾ ਕੰਧ 'ਤੇ ਜਦੋਂ ਤੁਸੀਂ ਖੜ੍ਹੇ ਆ, ਸ਼ੀਸ਼ਾ ਲੱਗਾ ਆ।
ਹਾਂ, ਮਤਲਬ ਆ ਕਰੋਸਿੰਗ, ਹਾਂ।
ਹਾਂਜੀ, ਆਹ ਕ੍ਰੋਸਿੰਗ ਕਰਨ ਦੀ ਕੋਸ਼ਿਸ਼ ਕੀਤੀ। ਉਹ ਜਦੋਂ ਕ੍ਰੋਸ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਹਨੂੰ ਧੱਕਾ ਮਾਰਿਆ ਜੀ। ਉਹ ਦੋ ਵਾਰ ਪਿੱਛੇ ਡਿੱਗ ਪਿਆ। ਇੱਕ ਵਾਰ ਫੇਰ ਉਹਨੇ ਟਰਾਈ ਕੀਤੀ, ਮੈਂ ਫੇਰ ਉਹਦੇ ਮਾਰਿਆ ਤਾਂ ਫੇਰ ਉਹ ਪਿੱਛੇ ਡਿੱਗ ਪਿਆ।
ਹੂੰ।
ਜਦ ਤੱਕ ਹੂਟਰ ਵੱਜ ਗਿਆ।
ਹਾਂ।
ਹੂਟਰ ਵੱਜਦੇ ਸਾਰ ਫਿਰ ਹੋਰ ਬੰਦੇ ਇਕੱਠੇ ਹੋ ਗਏ। ਜਦੋਂ ਇਕੱਠੇ ਬੰਦੇ ਹੋਏ ਤਾਂ ਉਹ ਫਿਰ ਉਹ ਡਰ ਗਿਆ ਜੀ, ਉਹ ਫਿਰ ਭੱਜ ਗਿਆ ਜੀ।
ਹੂੰ। ਉਹ ਫਿਰ ਕਿੱਧਰੋਂ ਆਏ ਸੀ, ਕੁਛ ਪਤਾ ਤਾਂ ਕਿੱਧਰ ਨੂੰ ਗਏ ਆ?
ਉਹ ਗਏ ਜੀ ਕਨਾਲਾ ਰੋਡ 'ਤੇ ਆ ਜੀ, ਅਤੇ ਆਉਣ ਦਾ ਜੀ ਪਤਾ ਨਹੀਂ ਸੀ ਕਿਉਂਕਿ।
ਅੱਛਾ। ਕੋਈ ਅੰਦਾਜ਼ਾ ਉਹਨਾਂ ਦੀ ਕੋਈ ਉਮਰਾਂ ਉਮਰਾਂ ਕੋਈ ਲੱਗਦੀਆਂ ਹੋਣਗੀਆਂ?
ਉਮਰਾਂ ਜੀ 20-22 ਸਾਲ ਦੇ ਸੀ ਤਿੰਨੇ ਜਣੇ ਜੀ।
20-22 ਸਾਲ ਦੇ ਸੀਗੇ।
ਹਾਂਜੀ, 20-22 ਸਾਲ, 24 ਸਾਲ ਦੇ ਹੋਊਗੇ ਬਸ, ਛੋਟੀ ਉਮਰ ਦੇ।
ਅਤੇ ਵੈਸੇ ਤੁਹਾਡਾ ਮੇਨ ਕੰਮ ਹੈਗਾ ਕੀ ਹੈਗਾ ਇੱਥੇ?
ਮੇਰਾ ਕੰਮ ਮਨੀ ਟ੍ਰਾਂਸਫਰ ਦਾ ਸਰ ਜੀ। ਮਨੀ, ਮੇਰਾ ਪਿੰਡ ਉੱਦਾਂ ਮੁਸਾਫਰ ਹੈ ਜੀ।
ਪਿੰਡ, ਮੇਨ ਪਿੰਡ ਕਿਹੜਾ ਤੁਹਾਡਾ? ਅੱਛਾ, ਉੱਥੋਂ ਫਿਰ ਇੱਥੇ ਸਾਹਲੋਂ ਵਿੱਚ।
ਅਤੇ ਹਾਂਜੀ, ਮੈਂ ਇੱਥੇ ਸਰਵਿਸ, ਹਾਂ।
ਤੁਹਾਡਾ ਕੀ ਨਾਂ ਆ ਜੀ?
ਗੁਰਬਖਸ਼ ਰਾਮ।
ਅੱਛਾ, ਤੁਸੀਂ ਇਹ ਦੱਸੋ ਭਾਜੀ, ਇਹ ਜਦੋਂ ਇਹ ਗੱਲਬਾਤ ਹੋਈ ਤੁਸੀਂ ਕਿੱਥੇ ਸੀਗੇ ਉਸ ਵਕਤ?
ਮੈਂ ਅੰਦਰ ਬੈਠਾ ਸੀ ਨਾਲੇ।
ਅੱਛਾ, ਅੰਦਰ ਬੈਠੇ ਸੀ।
ਆਉਂਦਿਆਂ ਨੇ ਉਹਨਾਂ ਨੇ ਕਿਹਾ, ਚੁੱਪ ਕਰਕੇ ਬਹਿ ਜਾ।
ਹਾਂ। ਅੱਛਾ।
ਮੈਨੂੰ ਦਿਸਦਾ ਘੱਟ ਆ।
ਹਾਂ।
ਮੈਂ ਕਿਹਾ ਗਾਹਕ ਆ ਵੀ ਤਾਂ ਮੈਂ ਜਾਣਦਾ ਹੋਣਾ, ਕਹਿੰਦਾ ਚੁੱਪ ਕਰਕੇ ਬਹਿ ਜਾ।
ਹਾਂ।
ਉਹ ਜਦ ਚੜਾਉਣ ਲੱਗਾ ਇੱਕ ਨੂੰ ਫੜ ਕੇ, ਉੱਪਰ ਚੜ੍ਹ ਜਾ, ਉੱਪਰ ਚੜ੍ਹ ਜਾ।
ਹਾਂ।
ਭਾਜੀ ਨੇ ਬਾਂਹ ਫੜ ਕੇ ਥੱਪੜ ਮਾਰਿਆ ਉਹਦੇ ਜ਼ੋਰ ਨਾਲ।
ਅੱਛਾ।
ਫਿਰ ਥੱਲੇ ਰਾਡ ਚੱਕਣ ਲੱਗੇ ਤਾਂ ਹੂਟਰ ਵਜਾਤਾ। ਮੈਂ ਕਿਹਾ ਪੁਲਿਸ ਆ ਗਈ, ਪੁਲਿਸ ਆ ਗਈ।
ਹਾਂ।
ਫੇਰ ਭੱਜ ਗਏ।
ਉਹ ਮਤਲਬ ਜਦੋਂ ਹੂਟਰ ਵੱਜਾ ਤੇ ਇੱਥੇ ਦੇ।
ਹੂਟਰ ਵੱਜਿਆ, ਮੈਂ ਕਿਹਾ ਪੁਲਿਸ ਆ ਗਈ, ਦਰਵਾਜ਼ਾ ਖੋਲਤਾ, ਮੈਂ ਪੁਲਿਸ ਆ ਗਈ।
ਹਾਂ।
ਫੇਰ ਕੱਲਾ ਕੱਲਾ ਕਰਕੇ ਭੱਜ ਗਏ ਸਾਰੇ।
ਫਿਰ ਤੁਹਾਨੂੰ ਵੀ ਅੰਦਾਜ਼ਾ ਹੋ ਗਿਆ ਵੀ ਇਹ ਬੰਦੇ ਕੋਈ ਲੁੱਟ ਖੋਹ ਕਰਨ ਵਾਲੇ ਹੀ ਆ।
ਵੱਜਾ ਤੋਂ ਗੋਲੀਆਂ ਚਲਾਈਆਂ, ਫਿਰ ਪਤਾ ਲੱਗ ਗਿਆ ਗੋਲੀ।
ਅੱਛਾ, ਗੋਲੀਆਂ ਚਲਾਈਆਂ।
ਮੈਂ ਕਿਹਾ ਭਾਜੀ ਲੱਗੀ ਤਾਂ ਨਹੀਂ, ਲੱਗੀ ਤਾਂ ਨਹੀਂ।
ਹਾਂ।
ਇੱਦਾਂ ਕਰਦੇ ਕਰਦੇ ਮੈਂ ਰੌਲਾ ਪਾਇਆ, ਬਾਹਰ ਨਿਕਲ ਕੇ ਰੌਲਾ ਪਾਇਆ, ਮੈਂ ਕਿਹਾ ਪੁਲਿਸ ਆ ਗਈ, ਪੁਲਿਸ ਆ ਗਈ। ਫੇਰ ਭੱਜੇ।
ਅੱਛਾ, ਫਿਰ ਉਹ ਭੱਜ ਗਏ।
ਜੀ, ਤੁਹਾਡਾ ਪਿੰਡ ਵੀ ਸਾਹਲੋਂ ਹੀ ਆ?
ਨਹੀਂ, ਮੇਰੀ ਇੱਥੇ ਮੇਰਾ ਪਿੰਡ ਸਕੋਪਰ ਹੈ, ਮੇਰੀ ਦੁਕਾਨ ਹੈ ਇੱਥੇ।
ਅੱਛਾ।
ਅਸੀਂ ਉਹ ਲਾਈਟ ਗਈ ਉਹ ਕਰਕੇ ਬਾਹਰ ਖੜੇ ਸੀਗੇ।
ਆ ਬਿਜਲੀ ਵੀ ਗਈ ਹੋ ਸੀਗੀ?
ਬਿਜਲੀ ਗਈ ਹੋਈ ਸੀਗੀ, ਅਸੀਂ ਬਾਹਰ ਖੜੇ ਸੀਗੇ ਤੇ ਮੋਟਰਸਾਈਕਲ ਤੇ ਸਾਡੇ ਚਾਚਾ ਲੱਗਦਾ। ਉਹ ਆਏ, ਨਹੀਂ ਨਹੀਂ, ਉਹ ਉੱਧਰ ਦੁਕਾਨ ਵਾਲੇ ਜਿਹਨਾਂ ਨਾਲ ਮੈਂ ਗਿਆ।
ਇਹ ਚਾਚਾ ਜੀ ਆ ਤੁਹਾਡੇ? ਅੱਛਾ, ਗਿਆ।
ਤੇ ਉਹ ਕਹਿੰਦਾ ਵੀ ਛੇਤੀ ਬੈਠ, ਛੇਤੀ ਬੈਠ, ਵੀ ਬੰਦੇ ਗੋਲੀ ਚਲਾ ਗਏ।
ਹੂੰ।
ਅਸੀਂ ਮਗਰ ਗਏ ਤੇ ਹੇੜੀਆਂ ਤੱਕ ਗਏ ਆ, ਮੁੜ ਕੇ ਨਹੀਂ ਪਤਾ ਲੱਗਾ ਕਿੱਧਰ।
ਨਹੀਂ, ਉਹ ਫਿਰ ਹੇੜੀਆਂ ਵੱਲ ਨੂੰ ਗਏ ਤੇ ਤੁਸੀਂ ਫਿਰ ਮਗਰ ਪਿੱਛਾ ਕੀਤਾ?
ਹੇੜੀਆਂ ਨੂੰ ਗਏ ਨਹਿਰੇ। ਪਿੱਛਾ ਕੀਤਾ ਸੀ ਉਹਨਾਂ ਦਾ।
ਅੱਛਾ।
ਵਾ ਉਹਨਾਂ ਦਾ ਨਹਿਰ ਤੋਂ ਅਸੀਂ ਡਰ ਗਏ ਤੋਂ ਵੀ ਉਹਨਾਂ ਕੋਲ ਪਿਸਟਲ ਕਰਕੇ ਅਸੀਂ ਉਹਨਾਂ ਤੋਂ ਡਰ ਗਏ।
ਤੇ ਡਰ ਤਾਂ ਗਏ ਵੀ ਇਹਨਾਂ ਕੋਲ ਰਿਵਾਲਵਰ ਹੈ।
ਅੱਛਾ,
ਗਏ ਅਸੀਂ ਉਹਨਾਂ ਦੇ ਮਗਰ ਸੀਗੇ।
ਮਤਲਬ ਤੁਸੀਂ ਪਿੱਛਾ ਕੀਤਾ, ਉਹ ਫਿਰ ਕਿ ਨਹਿਰੋਂ ਨਹਿਰ ਗਏ ਆ ਕਿ ਕਿਹੜੀ?
ਨਹਿਰੋਂ ਨਹਿਰ ਪੈ ਗਏ, ਕੱਚੇ ਨਹਿਰੇ ਪੈ ਗਏ, ਰੈਪਰ ਡੱਬੇ ਨੂੰ ਨਹਿਰੇ ਨਹਿਰੇ।
ਅੱਛਾ, ਫਿਰ ਤੁਸੀਂ ਵਾਪਸ ਆ ਗਏ।
ਫੇਰ ਅਸੀਂ ਵਾਪਸ ਆ ਗਏ ਸੀਗੇ।
ਇਹ ਜਦੋਂ ਹੂਟਰ ਵੱਜਾ ਤੁਸੀਂ ਉਦੋਂ ਫਿਰ ਆਏ ਆ ਜਾਂ
ਮੈਂ ਜੀ ਆਪਣੀ ਦੁਕਾਨ ਤੇ ਖੜਾ ਸੀ, ਰੌਲਾ ਜਦੋਂ ਪਿਆ ਸੀ ਉਦੋਂ ਮਗਰ ਗਏ ਆ।
ਨਹੀਂ, ਰੌਲਾ ਪਿਆ ਤੇ ਪਰਲੇ ਕੋਲ ਦੁਕਾਨ ਖੜੀ ਸੀ, ਉਧਰ ਭੱਜੇ ਆ ਮਗਰ।
ਰੋਲਾ ਜਦੋਂ ਪਿਆ?
ਜਦੋਂ ਰੌਲਾ ਪਿਆ ਸੀ ਉਦੋਂ ਮਗਰ ਗਏ ਆ।
ਵੈਸੇ ਤੁਸੀਂ ਕੀ ਕਹਿਣਾ ਚਾਹੁੰਦੇ? ਦੇਖੋ, ਦਿਨ ਦਿਹਾੜੇ ਜਿਹੜੇ ਆ ਸਾਰਾ ਕੁਝ ਹੋ ਰਿਹਾ ਹੈਗਾ ਆ, ਮਤਲਬ ਸ਼ਰੇਆਮ ਹੀ ਕਾਰੋਬਾਰੀਆਂ ਨੂੰ ਵੀ ਕਾਫੀ ਖਤਰਾ ਖੜਾ ਹੋਇਆ ਆ।
ਇਹ ਤਾਂ ਜੀ ਹੁਣ ਪੁਲਿਸ ਦੀ। ਹਾਂਜੀ ਹਾਂਜੀ, ਖਤਰਾ ਹੀ ਆ, ਸਾਰੇ ਦੁਕਾਨਾਂ ਵਾਲਿਆਂ ਨੂੰ ਖਤਰਾ ਹੈ ਜੀ ਹੁਣ ਇਹ।
ਤੁਸੀਂ ਤਾਂ ਫਿਰ ਵੀ ਪਿੱਛਾ ਕਰ ਲਿਆ ਜੀ, ਫਿਰ ਵੀ ਪਿੱਛਾ ਕੀਤਾ।
ਹਾਂਜੀ,
ਇਹ ਤਾਂ ਰਿਵਾਲਵਰ ਤੋਂ ਥੋੜਾ ਜਿਹਾ ਡਰ ਗਏ, ਨਹੀਂ ਤਾਂ ਇਹਨਾਂ ਨੂੰ ਇਹ ਧਿਆਨ ਸੀ ਵੀ ਰਿਵਾਲਵਰ ਹੈ ਉਹਨਾਂ ਕੋਲ, ਤਾਂ ਡਰ ਗਏ, ਤਾਂ ਪਿੱਛੇ ਆ ਗਏ, ਨਹੀਂ ਤਾਂ ਉਹਨਾਂ ਦੇ ਬਰਾਬਰ ਹੀ ਗਏ ਉਹ।
ਰਿਵਾਲਵਰ ਤੋਂ ਡਰ ਗਏ ਅਸੀਂ।
ਇਹਨਾਂ ਨੂੰ ਤਾਂ ਫਿਰ ਬਾਅਦ 'ਚ ਪਤਾ ਲੱਗਾ ਫਿਰ ਅਸਲੀ
ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਉਹ ਰਿਵਾਲਵਰ ਸੀਗਾ ਪਟਾਕਿਆਂ ਵਾਲਾ, ਨਕਲੀ ਨਿਆਣਿਆਂ ਵਾਲਾ।
ਪਟਾਕੇ ਵਾਲਾ। ਜੇ ਪਹਿਲਾਂ ਹੀ ਪਤਾ ਹੁੰਦਾ ਅਸਲੀ, ਫੇਰ ਤੁਸੀਂ
ਜੇ ਪਤਾ ਹੁੰਦਾ ਵੀ ਅਸੀਂ ਫੜ ਲੈਣੇ ਸੀਗੇ, ਫੇਰ ਨਹੀਂ ਸੀ ਛੱਡਣੇ।
ਫਿਰ ਤੁਸੀਂ ਦਬੋਚ ਦੇਣੇ ਸੀਗੇ।
ਹਾਂਜੀ, ਫੇਰ ਨਹੀਂ ਸੀ ਛੱਡਣੇ।
ਠੀਕ ਹੈ।
ਉਹਦਾ ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਇਹ ਨਕਲੀ ਪਟਾਕਿਆਂ ਵਾਲਾ ਆ।
ਹੂੰ।